ਫਿਰ ਹਰ ਵਿੱਚੋਂ ਹੀ ਪ੍ਰਮਾਤਮਾ ਦੀ ਜੋਤ ਦਿਸਣੀ। ਭਗਤ ਨਾਮਦੇਵ ਨੇ 72 ਵਾਰੀ ਪ੍ਰਮਾਤਮਾ ਦਾ ਪ੍ਰਤੱਖ ਦਰਸ਼ਨ ਕੀਤਾ। ਇੱਕ ਦਿਨ ਘਰ ਵਿੱਚੋਂ ਸੁੱਕੀ ਰੋਟੀ ਕੂਕਰ ਲੈ ਕੇ ਭੱਜ ਜਾਂਦਾ ਹੈ ਤੇ ਭਗਤ ਮੱਖਣ ਦਾ ਪੇੜਾ ਲੈ ਕੇ ਉਹਦੇ ਪਿੱਛੇ ਦੌੜਦਾ ਹੈ ਤੇ ਉਹਨੂੰ ਕਹਿੰਦਾ, ਰੁਕ ਜਾਓ, ਸੁੱਕੀ ਰੋਟੀ ਕਿਵੇਂ ਖਾਓਗੇ? ਅਖੀਰ ਕੂਕਰ ਦਾ ਸੁਭਾਅ ਭੱਜੀ ਜਾਂਦਾ, ਭਗਤ ਪਿੱਛੇ ਭੱਜਦਾ ਹੰਬ ਕੇ ਖੜ ਗਿਆ। ਪਰਮਾਤਮਾ ਨੇ ਪ੍ਰਗਟ ਹੋ ਕੇ ਕਿਹਾ, ਨਾਮਦੇਵ ਹੁਣ ਇਹਦੇ ਪਿੱਛੇ ਵੀ ਭੱਜਦਾ, ਕਦੀ ਖਹਿੜਾ ਛੱਡ ਵੀ ਦਿਆ ਕਰ, ਇਹਦੇ ਵਿੱਚੋਂ ਵੀ ਮੈਨੂੰ ਦੇਖਦਾ ਹੈ। ਭਗਤ ਨਾਮਦੇਵ ਨੇ ਹੱਥ ਜੋੜ ਕੇ ਕਿਹਾ, ਜਾਂ ਤਾਂ ਕਹਿ ਦਿਓ ਵੀ ਇਹਦੇ ਵਿੱਚ ਤੁਸੀਂ ਨਹੀਂ ਹੋ। ਪਰਮਾਤਮਾ ਨੇ ਕਿਹਾ, ਇਹ ਨਹੀਂ, ਮੈਂ ਤਾਂ ਫਿਰ ਜਰਰੇ ਜਰਰੇ ਵਿੱਚ ਹੀ ਰਮਿਆ ਹੋਇਆ, ਮੈਂ ਤਾਂ ਹਰ ਵਿੱਚ ਹੀ ਹਾਂ। ਜਿਸ ਨੂੰ ਮਾਰ ਕਿਹਾ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਅਕਾਲ ਪੁਰਖ ਪ੍ਰਮਾਤਮਾ ਜਿਹੜਾ ਜਰਰੇ ਜਰਰੇ ਵਿੱਚ ਵਸਿਆ ਹੋਇਆ ਹੈ, ਜਦੋਂ ਮਨੁੱਖ ਦੀ ਅਵਸਥਾ ਇਹ ਬਣੇਗੀ, ਐਸਾ ਮਨੁੱਖ ਫਿਰ ਕਦਾ ਵਾਸਤੇ ਕਿਸੇ ਦੇ ਨਾਲ ਵਿਵਾਦ ਝਗੜਾ ਨਹੀਂ ਕਰੇਗਾ, ਈਰਖਾ ਨਹੀਂ ਕਰੇਗਾ, ਬੇਈਮਾਨੀ ਨਹੀਂ ਕਰੇਗਾ, ਪਾਪ ਨਹੀਂ ਕਰੇਗਾ। ਹੁਣ ਕਿਹਦੇ ਨਾਲ ਪਾਪ ਕਮਾਵੇ, ਕਿਸ ਨਾਲ ਬੇਈਮਾਨੀ ਕਰੇਗਾ? ਹਰ ਵਿੱਚੋਂ ਹੀ ਤੇ ਪ੍ਰਮਾਤਮਾ ਦੀ ਜੋਤ ਦਿਸਦੀ ਹੈ। ਜੋ ਵੀ ਉਹਦੇ ਕੋਲੋਂ ਆ ਰਿਹਾ ਉਹ ਪ੍ਰਮਾਤਮਾ ਦਾ ਰੂਪ ਹੈ। ਐਸਾ ਮਨੁੱਖ ਹੁਣ ਪਾਪ ਨਹੀਂ ਕਮਾ।